1656 ਵਿੱਚ ਪ੍ਰਕਾਸ਼ ਹੈ। 1661 ਈਸਵੀ ਦੇ ਅੰਦਰ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਬਖਸ਼ ਦਿੱਤੀ, ਅਕਤੂਬਰ ਮਹੀਨੇ। ਤੁਸੀਂ ਸੋਚ ਕੇ ਵੇਖੋ, 5 ਸਾਲ ਕਰੀਬ 3 ਮਹੀਨੇ ਉਮਰ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ। ਉਸ ਵੇਲੇ ਵੀ ਚਿੱਟੀਆਂ ਦਾੜ੍ਹੇ ਵਾਲੇ ਸਿਆਣੀ ਉਮਰ ਦੇ ਗੁਰਸਿੱਖ ਹੋਵਣਗੇ, ਉਹਨਾਂ ਇੱਕ ਵਾਰ ਵੀ ਸ਼ੰਕਾ ਨਹੀਂ ਕੀਤਾ, ਬਲਕਿ ਗੁਰੂ ਨੂੰ ਬੜੇ ਅਦਬ ਨਾਲ ਨਮਸਕਾਰ ਕਰਨੀ, ਜਿਵੇਂ ਪਹਿਲਾਂ ਗੁਰੂ ਸਾਹਿਬਾਨਾਂ ਨੂੰ ਕਰਦੇ ਸਨ। ਕਿੱਡਾ ਵੱਡਾ ਅਕੀਦਾ ਹੋਵੇਗਾ ਗੁਰੂ ਕੇ ਸਿੱਖਾਂ ਦਾ। ਹੁਣ ਸਤਿਗੁਰੂ ਕੀਰਤਪੁਰ ਸਾਹਿਬ ਪਹਿਲਾਂ ਵਾਲੇ ਗੁਰੂ ਸਾਹਿਬਾਨਾਂ ਦੀ ਤਰ੍ਹਾਂ ਰੱਬੀ ਉਪਦੇਸ਼ ਵੰਡਦੇ ਐ, ਮਨੁੱਖਤਾ ਨੂੰ ਰੱਬੀ ਨਾਮ ਨਾਲ ਪਵਿੱਤਰ ਸੁਨੇਹਾ ਦਿੰਦੇ ਐ, ਤਨ ਮਨ ਦੀ ਅਰੋਗਤਾਵਾਂ ਬਖਸ਼ਦੇ ਐ। ਤੇ ਜਿਹੜੇ ਵਿਰੋਧੀ ਸਨ ਨਾ ਗੁਰੂ ਘਰ ਦੇ, ਇਹ ਕੁਦਰਤੀ ਗੱਲ ਹੈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਇਹ ਗੱਲ ਨਾਲ ਨਾਲ ਚੱਲਦੀ ਹੈ। ਉਹਨਾਂ ਨੂੰ ਇੱਕ ਮੌਕਾ ਮਿਲ ਗਿਆ। ਇਤਿਹਾਸ ਵਿੱਚ ਇਸ ਗੱਲ ਦਾ ਜ਼ਿਕਰ ਹੈ। ਉਹਨਾਂ ਵਿਚਾਰ ਬਣਾਈ ਵੀ 5 ਸਾਲ ਦੀ ਉਮਰ ਦਾ ਗੁਰੂ ਕਿਵੇਂ ਹੋ ਸਕਦਾ ਹੈ? ਅੱਜ ਕੱਲ੍ਹ ਦਾ 5 ਸਾਲ ਦਾ ਬੱਚਾ ਹੋਵੇ ਤੇ ਉਹਨੂੰ ਤੇ ਕੁਝ ਵੀ ਨਹੀਂ ਪਤਾ। ਉਹਨਾਂ ਸੋਚਿਆ ਵੀ ਹੁਣ ਆਪਾਂ ਪਹਿਲਾਂ ਵਾਲੇ ਗੁਰੂ ਸਾਹਿਬਾਨਾਂ ਵੇਲੇ ਨਹੀਂ ਆਪਣੀ ਗੱਲ ਬਣ ਸਕੀ, ਤੇ ਹੁਣ ਆਪਾਂ ਗੁਰੂ ਘਰ ਦੀ ਤੋਹੀਨ ਕਰਾਂਗੇ, ਕੋਈ ਨਾ ਕੋਈ ਤੌਰ ਤਰੀਕਾ ਵਰਤ ਕੇ। ਉਹਨਾਂ ਇੱਕ ਢੰਗ ਵਰਤਿਆ। ਇਹ ਇਤਿਹਾਸ ਵਿੱਚ ਹੈ ਕਿ ਇੱਕ ਕੋਹੜੀ ਬੰਦਾ ਲੱਭਿਆ। ਕੋਹੜ ਦਾ ਜਿਹੜਾ ਰੋਗ ਹੈ ਨਾ, ਸਰੀਰ ਦਾ ਕੋਈ ਵੀ ਹਿੱਸਾ ਨਹੀਂ ਹੁੰਦਾ ਜਿੱਥੇ ਜ਼ਖਮ ਨਾ ਹੋਵੇ। ਸਾਰੇ ਸਰੀਰ ਤੇ ਜ਼ਖਮ ਰਿਸਦੇ ਨੇ, ਖੂਨ ਪੱਕ ਸਿੰਮਦਾ, ਇਹਨੂੰ ਕੋਹੜ ਦਾ ਰੋਗ ਆਖਦੇ ਨੇ। ਅੱਜ ਕੱਲ੍ਹ ਤੇ ਇਹਦਾ ਇਲਾਜ ਵੀ ਹੋ ਗਿਆ ਤੇ ਸਮੇਂ ਨਾਲ ਰੋਗਾਂ ਦੀ ਖਾਤਮਾ ਵੀ ਹੋ ਜਾਂਦਾ ਹੈ। ਕਿਸੇ ਵੇਲੇ ਇਹ ਬੜਾ ਪ੍ਰਚਲਿਤ ਰੋਗ ਸੀ ਆਮ ਸਮਾਜ ਅੰਦਰ। ਤੇ ਇਹਨਾਂ ਕੀ ਕੀਤਾ, ਗੁਰੂ ਹਰ ਰਾਏ, ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਇੱਕ ਦਿਨ ਪਾਲਕੀ ਵਿੱਚ ਸਵਾਰ ਹੋ ਕੇ ਸਿੱਖ ਸੰਗਤਾਂ ਦੇ ਸਮੇਤ ਤੇ ਇਲਾਕੇ ਵਿੱਚ ਰੱਬੀ ਉਪਦੇਸ਼ ਵੰਡ ਰਹੇ ਸਨ। ਇਹਨਾਂ ਇੱਕ ਕੋਹੜੀ ਨੂੰ ਚੰਗੀ ਤਰ੍ਹਾਂ ਸਿਖਾ ਕੇ ਵੀ ਤੇਰਾ ਸਰੀਰ ਦਿਨੋਂ ਦਿਨ ਮਰਦਾ ਜਾ ਰਿਹਾ ਹੈ ਤੇ ਤੂੰ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਸਾਹਮਣੇ ਖਲੋ ਕੇ ਪਾਲਕੀ ਦੇ ਤੇ ਹੱਥ ਜੋੜ ਕੇ ਆਖੀਂ, ਮਹਾਰਾਜ, ਗੁਰੂ ਘਰ ਬੜੇ ਕੋਹੜੀਆਂ ਦਾ ਭਲਾ ਕਰਦਾ ਰਿਹਾ ਹੈ ਤੇ ਮੈਨੂੰ ਤੰਦਰੁਸਤੀ ਬਖਸ਼ੋ। ਤੇ ਮਨ 'ਚ ਵਿਚਾਰ ਇਹ ਹੈ ਵੀ ਛੋਟੀ ਉਮਰ ਹੈ, ਇਹਨਾਂ ਵਿੱਚ ਕਿਹੜਾ ਗੁਰੂ ਵਾਲੀ ਗੱਲ ਹੋਵੇਗੀ, ਕੋਹੜ ਦਾ ਰੋਗ ਮਿਟਣਾ ਨਹੀਂ ਤੇ ਅਸੀਂ ਗੁਰੂ ਘਰ ਦੀ ਤੋਹੀਨ ਕਰਾਂਗੇ।
ਇਤਿਹਾਸ ਵਿੱਚ ਹੈ ਵੀ ਇੱਕ ਦਿਨ ਪਾਲਕੀ ਦੇ ਸਾਹਮਣੇ ਇੱਕ ਕੋਹੜ ਦਾ ਰੋਗੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਦੇ ਕੋਲ ਆਇਆ। ਉਹਨੇ ਹੱਥ ਜੋੜ ਆਖਿਆ, ਪਾਤਸ਼ਾਹ ਮੇਰਾ ਭਲਾ ਕਰੋ। ਹਜ਼ੂਰ ਨੇ ਸਿੱਖਾਂ ਨੂੰ ਆਖਿਆ, ਪਾਲਕੀ ਰੱਖ ਦਿਓ। ਆਹ ਸੇਵਾ ਭਾਵ ਹੈ। ਆਪਣੇ ਖੀਸੇ ਵਿੱਚੋਂ ਗੁਰੂ ਜੀ ਨੇ ਰੁਮਾਲ ਕੱਢਿਆ, ਉਹ ਕੋਹੜ ਦੇ ਰੋਗੀ ਦੇ ਜ਼ਖਮ ਸਾਫ਼ ਕੀਤੇ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਕੀਰਤਪੁਰ ਸਾਹਿਬ ਦੇ ਦਵਾਖਾਨੇ ਵਿੱਚੋਂ ਦਵਾਈ ਮੰਗਾਈ, ਉਹਦੇ ਜ਼ਖਮਾਂ ਤੇ ਲਾਈ, ਨਾਲ ਨਾਲ ਉਹਦੇ ਅੰਤਰ ਆਤਮੇ ਦੇ ਲਈ ਪਵਿੱਤਰ ਉਪਦੇਸ਼ ਦਿੱਤਾ। ਐਸੀ ਬਖਸ਼ਿਸ਼ ਵਰਤਾਈ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ, ਸਾਹਿਬ ਨੂੰ ਉਹ ਸਮਾਂ ਚੇਤਾ ਆ ਗਿਆ, ਕਦੀ ਦੀਪਾਲਪੁਰ ਦੀ ਧਰਤੀ ਤੇ ਨਰੰਗੇ ਕੋਹੜੀ ਨੂੰ ਗੁਰੂ ਨਾਨਕ ਸਾਹਿਬ ਨੇ ਅਰੋਗਤਾ ਬਖਸ਼ੀ ਸੀ। ਕਦੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪ੍ਰੇਮੇ ਕੋਹੜੀ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਅਰੋਗਤਾ ਬਖਸ਼ੀ ਸੀ। ਕਦੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਨੇ ਮੁਰਾਦਪੁਰ ਦਾ ਇੱਕ ਚੌਧਰੀ, ਜਿਹਨੂੰ ਬਿਆਸਾ ਦਰਿਆ ਵਿੱਚ ਰੋੜ੍ਹਨ ਚੱਲੇ ਸਨ ਤੇ ਅਰਥੀ ਤੇ ਪਾ ਕੇ ਲੈ ਕੇ ਜਾ ਰਹੇ ਸਨ ਜਿਉਂਦੇ ਬੰਦੇ ਨੂੰ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਉਹਨਾਂ ਲੋਕਾਂ ਨੂੰ ਰੋਕ ਕੇ ਪੁੱਛਿਆ ਵੀ ਭਲਿਓ ਕੀ ਕਾਰਨ ਹੈ? ਕਹਿਣ ਲੱਗੇ, ਸਤਿਗੁਰੂ ਰੋਗ ਦਿਨੋਂ ਦਿਨ ਨਗਰ ਵਿੱਚ ਨਾ ਫੈਲ ਜਾਏ, ਇਲਾਜ ਕੋਈ ਨਹੀਂ, ਦਰਿਆ ਵਿੱਚ ਰੋੜ੍ਹਨ ਚੱਲੇ ਐ, ਮੁਰਾਦਪੁਰ ਦਾ ਚੌਧਰੀ ਹੈ। ਤੇ ਸਤਿਗੁਰੂ ਪਾਤਸ਼ਾਹ ਨੇ ਆਖਿਆ, ਭਲਿਓ ਨਹੀਂ, ਇਹਨੂੰ ਤਰਨ ਤਾਰਨ ਸਾਹਿਬ ਦੀ ਧਰਤੀ ਤੇ ਲੈ ਕੇ ਆਓ। ਉਸ ਮੁਰਾਦਪੁਰ ਦੇ ਕੋਹੜੀ ਦਾ ਭਲਾ ਤੇ ਕੀਤਾ ਹੀ ਕੀਤਾ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਤਰਨ ਤਾਰਨ ਸਾਹਿਬ ਦੀ ਧਰਤੀ ਤੇ ਕੋਹੜੀ ਦਵਾਖਾਨਾ ਖੋਲ੍ਹ ਦਿੱਤਾ ਸੀ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ। ਸਤਿਗੁਰੂ ਨੇ ਉਹ ਜਿਹੜਾ ਰੋਗੀ ਸੀ ਨਾ ਕੋਹੜੀ, ਉਹਦੀ ਦਵਾ ਦਾਰੂ ਦਾ ਪ੍ਰਬੰਧ ਕਰਕੇ ਰੱਬੀ ਬਖਸ਼ਿਸ਼ ਵਰਤਾਈ, ਉਹਨੂੰ ਤਨ ਮਨ ਦੀ ਅਰੋਗਤਾ ਬਖਸ਼ ਕੇ ਇਸ ਗੱਲ ਦਾ ਪ੍ਰਗਟਾਵਾ ਕੀਤਾ ਵੀ ਭਲਿਓ, ਗੁਰੂ ਦਰ ਤੇ ਹਮੇਸ਼ਾ ਹੀ ਸੇਵਾ ਵਿੱਚ ਹਾਜ਼ਰ ਹੈ, ਮਨੁੱਖਤਾ ਦਾ ਭਲਾ ਕਰਦਾ ਹੈ। ਵਿਰੋਧੀਆਂ ਦੀ ਆਵਾਜ਼ ਚੁੱਪ ਹੋ ਗਈ।